ਮੈਂ ਕਹਿ ਰਿਹਾ ਵਾਂ, ਤੁਹਾਡੇ ਕੋਲ ਗਾਲਾਂ ਕੱਢਣ ਤੋਂ ਇਲਾਵਾ, ਧਮਕੀਆਂ ਦੇਣ ਤੋਂ ਇਲਾਵਾ ਤੁਹਾਡੇ ਪੱਲੇ ਕੁਛ ਨਹੀਂ ਹੈਗਾ।
ਤੇਰੀ ਮਾਂ ਮਰ ਜੇ ਜੇ ਤੂੰ ਫੋਨ
ਆ ਰੱਖੇ ਆ।
ਤੇ ਤੇਰੀ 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 ਮਰ ਜੇ। ਅਸੀਂ ਤਾਂ ਅਸੀਂ ਤਾਂ ਇੱਕ
ਪਿਛਲੀ ਵਾਰੀ ਛੱਡਤਾ ਸੀ ਤਿੰਨਾਂ ਤੇਰੀ ਭੈਣ।
ਇੱਕ ਹੋਰ ਸ਼ਿਵ ਸੈਨਿਕ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, ਲੁਧਿਆਣਾ ਤੋਂ ਸ਼ਿਵ ਸੈਨਾ ਦੇ ਆਗੂ ਭਾਨੂੰ ਪ੍ਰਤਾਪ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਨੂੰ ਇੱਕ ਫੋਨ ਕਾਲ ਰਾਹੀਂ ਜਾਨ ਤੋਂ ਮਾਰ ਮੁਕਾਉਣ ਦੀ ਧਮਕੀ ਦਿੱਤੀ ਗਈ ਹੈ। ਧਮਕੀ ਦੇਣ ਵਾਲੇ ਨੇ ਕਿਹਾ ਹੈ ਕਿ ਪਿਛਲੀ ਵਾਰ ਭਾਨੂੰ ਪ੍ਰਤਾਪ ਬਚ ਗਿਆ ਸੀ, ਪਰ ਇਸ ਵਾਰ ਉਸ ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ। ਇਸ ਦੇ ਨਾਲ ਹੀ ਧਮਕੀ ਦੇਣ ਵਾਲੇ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਹੁਣ ਘਰ ਤੋਂ ਬਾਹਰ ਨਾ ਨਿਕਲੇ, ਕਿਉਂਕਿ ਉਹ ਭਾਨੂੰ ਪ੍ਰਤਾਪ ਨੂੰ ਗੋਲੀਆਂ ਮਾਰ ਦੇਣਗੇ।
ਯਾ ਯਾ ਤੁਹਾਨੂੰ ਤੇਰੀ
ਉਹ ਚੱਲ ਦੱਲੇ ਚੱਲ, ਤੇਰੇ ਵਰਗੇ ਛੱਤੀ ਚਾਰ ਦੇ ਦਿਨ ਚ ਅਸੀਂ, ਚਿੰਤਾ ਨਾ ਕਰ ਤੂੰ, ਤੇਰੇ ਕੁੱਤੇ ਬਥੇਰੇ ਭੌਂਕਦੇ ਆ।
ਕੁਛ ਨਹੀਂ ਕਰਦਾ।
ਚੱਕ ਦੇਣਾ, ਮਾਰ ਦੇਣਾ, ਕਰ ਦੇਣਾ, ਛੱਡ ਤੂੰ, ਤੁਹਾਡੇ ਪ- ਤੁਹਾਡੇ ਪੱਲੇ ਕੁਛ ਨਹੀਂ ਹੈਗਾ।
ਸਾਨੂੰ ਤੇਰੀ ਮੰਮੀ ਕਹਿੰਦੀ।
ਮੈਂ ਕਹਿ ਰਿਹਾ ਵਾਂ, ਤੁਹਾਡੇ ਕੋਲ ਗਾਲਾਂ ਕੱਢਣ ਤੋਂ ਇਲਾਵਾ, ਧਮਕੀਆਂ ਦੇਣ ਤੋਂ ਇਲਾਵਾ ਤੁਹਾਡੇ ਪੱਲੇ ਕੁਛ ਨਹੀਂ ਹੈਗਾ।
ਤੇਰੀ ਮਾਂ ਮਰ ਜੇ ਜੇ ਤੂੰ ਫੋਨ
ਆ ਰੱਖੇ ਆ।
ਤੇ ਤੇਰੀ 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 ਮਰ ਜੇ। ਅਸੀਂ ਤਾਂ ਅਸੀਂ ਤਾਂ ਇੱਕ ਅੱਛਾ, ਤੇਰੀ ਤੇਰੀ ਪੇ ਲੱਗੇ ਫਿਰ। ਅੱਛਾ, ਓਕੇ ਓਕੇ।
ਕੋਈ ਗੱਲ ਨਹੀਂ, ਪਿਛਲੀ ਵਾਰੀ ਛੱਡਤਾ ਸੀ ਤਿੰਨੇ ਤੇਰੀ ਭੈਣ।
ਉਹ ਚੱਲ ਤੂੰ, ਬੜੇ ਤੁਰੇ ਫਿਰਦੇ ਤੇਰੇ ਵਰਗੇ, ਪਿਛਲੀ ਵਾਰੀ ਛੱਡਤਾ ਸੀ।
ਆਹੋ।
ਜਦੋਂ ਮਰਜੀ, ਜਦੋਂ ਮਰਜੀ ਯਾਰ, ਲੁਧਿਆਣੇ ਰਹਿਣਾ, ਪੂਰੇ ਅੱਧੇ ਅੱਧੇ ਪੰਜਾਬ ਨੂੰ ਕੀ, ਪੂਰੇ ਵਰਲਡ ਨੂੰ ਪਤਾ ਲੁਧਿਆਣੇ ਰਹਿੰਦਾ ਭਾਨੂੰ ਪ੍ਰਤਾਪ। ਲੁਧਿਆਣੇ ਰਹਿੰਦਾ ਆ, ਲੁਧਿਆਣੇ ਹੀ ਘੁੰਮਦਾ ਆ, ਦਫ਼ਤਰ ਵੀ ਬੈਠਦਾ, ਪੂਰੇ ਸ਼ਹਿਰ ਨੂੰ ਪਤਾ। ਤੂੰ ਨਵੀਂ ਤੂੰ ਨਵੀਂ ਪੰਜੀਰੀ ਉੱਠ ਕੇ ਰਾ- ਤੇ ਤੁਹਾਡੇ ਪੱਲੇ ਕੁਛ ਨਹੀਂ ਹੈ।
ਨਹੀਂ ਨਹੀਂ। ਪਿਛਲੀ ਵਾਰੀ ਛੱਡਤਾ ਸੀ ਤਿੰਨਾਂ ਤੇਰੀ ਭੈਣ ਐਤਕੀ।
ਉਹ ਚੱਲ ਤੂੰ ਤੂੰ ਤੇਰੇ ਵਰਗੇ, ਸੁਣ, ਤੇਰੇ ਵਰਗੇ ਡੱਡੂ ਨਾ, ਤੇਰੇ ਵਰਗੇ ਛਲਾਰੂ ਜਿਹੜੇ ਕੁੱਤੇ ਦੇ ਕੁੱਤੇ ਦੇ ਪਿੱਲੇ ਜਿਹੜੇ ਹੁੰਦੇ ਨਾ, ਉਹ ਸਿਰਫ ਫੋਨ ਤੇ ਭੌਂਕ ਸਕਦੇ ਆ, ਗਾਲਾਂ ਕੱਢ ਸਕਦੇ ਆ, ਠੀਕ ਹੈ, ਆਪਣੀ ਅਹੀ ਤਹੀ ਮਰਾ ਸਕਦੇ ਆ। ਉਸ ਤੋਂ ਬਾਅਦ ਤੁਹਾਡੇ ਪੱਲੇ ਕੁਛ ਨਹੀਂ ਹੈਗਾ।
ਮੈਂ ਤੈਨੂੰ ਮੈਂ ਮੈਂ ਤਾਂ ਤੈਨੂੰ ਕਿਹਾ ਆਉਣਾ ਤੇਰੇ ਕੋਲ, ਹੁਣ ਆਣਾ।
ਜਦੋਂ ਮਰਜ਼ੀ ਆ ਜਾ ਯਾਰ, ਹਿੱਕ 'ਚ ਵੱਜੀ ਆ ਕੇ, ਪਿੱਠ ਤੇ ਵਾਰ ਨਾ ਕਰ, ਜਦੋਂ ਤੁਸੀਂ ਅੱਗੇ ਖੋਤਿਆਂ ਵਾਂਗ ਕਰਦੇ ਹੋ। ਹਿੱਕ 'ਚ ਵੱਜੀ, ਹਿੱਕ 'ਚ। ਜਿਵੇਂ ਤੁਸੀਂ ਸਾਡੇ ਜਿਹੜੇ ਬਾਕੀ ਮੁੰਡੇ ਪਿੱਠ ਤੇ ਠਾ ਠਾ ਕਰਕੇ ਭੱਜ ਜਾਂਦੇ ਹੋ ਨਾ, ਚੋਰਾਂ ਵਾਂਗ ਭੱਜ ਜਾਂਦੇ ਹੋ, ਬਾਅਦ 'ਚ ਸੂਰਮੇ ਘੁਮਾਉਂਦੇ ਹੋ, ਤਾਂ ਹਿੱਕ 'ਚ ਵੱਜੀ, ਹਿੱਕ 'ਚ।
ਨਾ ਨਾ, ਤੇਰੇ ਗੋਲੀ ਹਿੱਕ ਲੱਗਣੀ ਹੈ।
ਉਹ ਗੋਲੀ ਤੂੰ ਜੇ ਤੂੰ ਹਿੱਕ 'ਚ ਵੱਜੀ ਯਾਰ, ਭਾਵੇਂ ਗੋਲੀ ਲੈ ਕੇ ਵੱਜ, ਭਾਵੇਂ ਸਿੱਧਾ ਵੱਜ।
ਸੂਰੀ ਮਾਰਿਆ, ਸੂਰੀ ਨਹੀਂ ਮਾਰਿਆ, ਸੂਰੀ ਸੂਰੀ।
ਤਾਂ ਕੀ ਹੋ ਗਿਆ, ਮਾਰ ਕੇ ਭੱਜਿਆ ਹੀ ਸੀ ਉਹ ਵੀ, ਮਾਰ ਕੇ ਭੱਜਿਆ ਹੀ ਸੀ, ਮਾਰ ਕੇ ਭੱਜਿਆ ਹੀ ਸੀ, ਖੜਿਆ ਤੇ ਨਹੀਂ ਉੱਥੇ। ਸਾਡੇ ਮੁੰਡੇ ਨੇ ਫਾਇਰ ਕੱਢੇ, ਫਿਰ ਤਾਂ ਭੱਜਿਆ ਹੀ ਸੀ।
ਤੂੰ ਰੋਇਆ
ਤੁਹਾਡੇ ਮੁੰਡੇ ਨਾਲ ਕਹਿੰਦੇ ਤੁਹਾਡਾ ਮੁੰਡਾ ਆਇਆ ਘੰਟੇ ਬਾਅਦ।
ਉਹ ਚੱਲ ਤੂੰ ਸਾਡੇ ਮੁੰਡੇ ਨਾਲ ਨਾਲ ਫਾਇਰ ਕੱਢ, ਤੁਹਾਡਾ ਪਤਾ ਮਕਾਨ 'ਚ ਵੜ ਗਿਆ। ਤੂੰ ਕਿਹੜੀਆਂ ਗੱਲਾਂ, ਉਹ ਤੁਹਾਡੇ ਤੁਹਾਨੂੰ ਆਦਤ ਹੈ, ਉਹ ਤੁਹਾਨੂੰ ਜੂਠਾਂ ਨੂੰ ਉਹ ਤੁਹਾਨੂੰ ਜੂਠਾਂ ਨੂੰ ਆਦਤ ਹੈਗੀ ਆ, ਤੁਹਾਨੂੰ ਜੂਠਾਂ ਨੂੰ ਆਦਤ ਹੈਗੀ ਹਵਾ ਬਣਾਉਣ ਦੀ ਫਰੀ ਦੀ, ਤੁਹਾਨੂੰ ਜੂਠਾਂ ਨੂੰ ਆਦਤ ਹੈਗੀ, ਪੁਰਾਣੀ ਆਦਤ ਹੈ, ਮੈਂ ਸਮਝਦਾ ਤੁਹਾਡੀ ਤੁਹਾਡੀ ਤੁਹਾਡੇ 'ਚ ਕੀੜਾ ਹੈਗਾ ਇੱਕ ਹਵਾ ਬਣਾਉਣ ਦਾ।
ਬਾਅਦ ਚ ਬਾਅਦ ਚ ਬਾਅਦ ਚ ਜਿੱਥੇ ਬਾਅਦ ਨਹੀਂ, ਬਾਅਦ ਚ ਜਿੱਥੇ ਮਰਜ਼ੀ ਵੜੇ। ਨਹੀਂ, ਬਾਅਦ ਚ ਜਿੱਥੇ ਮਰਜ਼ੀ, ਇੱਕ ਮਿੰਟ ਮੇਰੀ ਗੱਲ ਸੁਣ, ਬਾਅਦ ਚ ਜਿੱਥੇ ਮਰਜ਼ੀ ਵੜੇ, ਜਿਹੜਾ ਕੰਮ ਕਰਨਾ ਉਹ ਤੇ ਕਰਤਾ ਨਾ, ਰਹਿ ਗਈ ਨਾ ਠੰਡ।
ਉਹ ਚੱਲ ਤੇ ਖੋਤੀ ਵਾਲਾ ਕੰਮ ਹੀ ਕੀਤਾ, ਹਿੱਕ 'ਚ ਵੱਜਦੇ ਤਾਂ ਦੱਸ ਕੇ ਮਾਰਦੇ ਫਿਰ, ਉਹ ਤਾਂ ਉਹ ਹੁੰਦਾ ਜੁਰਤ ਵਾਲਾ ਕੰਮ।
ਤੇ ਇਹ ਗੋਲੀ ਗੋਲੀ ਨਹੀਂ
ਤੁਸੀਂ ਤਾਂ ਇਹੀ ਸਿੱਖਿਆ ਬੰਦਾ ਖੜਾ ਠਾ ਠਾ ਕੀਤੀ ਨਾਲ ਹੀ ਫਾੜੀ, ਸਾਡੀ ਔਕਾਤ ਹੀ ਏਡੇ ਜੋਗੀ।
ਆ ਤੇ ਹੋਰ ਠਾਕ ਸਾਰੀਆਂ ਠਾਠਾ ਹੀ ਹੁੰਦੀਆਂ, ਹੋਰ ਕੀ ਹੁੰਦਾ ਉਦੋਂ ਥੋੜੀ ਵੀ
ਉਹ ਪਿੱਠ ਤੇ ਪਿੱਠ ਤੇ ਪਿੱਠ ਤੇ ਹੁੰਦੀ ਆ, ਪਿੱਠ ਤੇ ਹਿੱਕ 'ਚ ਵੱਜੋ ਨਾ, ਪਿੱਠ ਤੇ ਕਾਹਤੇ ਮਾਰਦੇ ਹੋ? ਦੱਸ ਕੇ ਆਓ ਇੰਨੇ ਵਜੇ ਆਵਾਂਗੇ, ਫਿਰ ਦੇਖਦੇ ਹਾਂ ਤੁਸੀਂ ਕਿੱਡੇ ਜੋਗੇ ਹੋ।
ਛਾਤੀ ਨਹੀਂ ਮਾਰੀ।
ਅਸੀਂ ਕਿਹੜਾ ਚੂੜੀਆਂ ਪਾ ਕੇ ਬੈਠੇ ਆ, ਇੱਟ ਦਾ ਜਵਾਬ ਪੱਥਰ ਦੇਣ ਦੇਣ ਜਾਂਦੇ ਆ।
ਜਿੱਥੇ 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 ਬੈਠਾ ਹੀ ਉਹ ਜਿੱਥੇ
ਉਹ ਚੱਲ ਕੀ ਕਵਾਂ ਹੁਣ ਮੈਂ, ਤੁਹਾਡੀਆਂ ਵਰਗੀਆਂ ਗੰਦੀਆਂ ਔਲਾਦਾਂ ਮਾਂ ਪਿਓ ਜੰਮ ਕੇ ਨਾ ਪਛਤਾਉਂਦੇ ਹੀ ਹੁੰਦੇ ਆ। ਇੱਥੇ ਪੰਜਾਬ ਸਾਂਭੋ, ਬਾਹਰ ਗੁਲਾਮੀ ਕਰੀ ਜਾਂਦੇ ਹੋ ਅੰਗਰੇਜ਼ਾਂ ਦੀਆਂ।
ਹਿੰਦੁਸਤਾਨ ਹਿੰਦੁਸਤਾਨ ਹਿੰਦੁਸਤਾਨ
ਖਾਲਿਸਤਾਨ ਮੁਰਦਾਬਾਦ, ਖਾਲਿਸਤਾਨ ਮੁਰਦਾਬਾਦ, ਖਾਲਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਹਿੰਦੁਸਤਾਨ
ਤੁਸੀਂ ਸਿਰਫ ਫੋਨ ਤੇ ਭੌਂਕ ਸਕਦੇ ਹੋ, ਫੋਨ ਤੇ, ਸਿਰਫ ਫੋਨ ਤੇ ਭੌਂਕ ਸਕਦੇ ਹੋ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ,
ਖਾਲਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਹਿੰਦੁਸਤਾਨ ਹਿੰਦੁਸਤਾਨ ਦੀ ਹਿੰਦੁਸਤਾਨ।
ਬਸ ਬਸ ਇਹੀ ਔਕਾਤ ਆ, ਇਹੀ ਔਕਾਤ ਆ। ਤੁਸੀਂ ਫੋਨ ਤੇ ਹੀ ਭੌਂਕ ਸਕਦੇ ਹੋ, ਸਾਹਮਣੇ ਸਾਡੇ ਆਉਣ ਦੀ ਔਕਾਤ ਤਾਂ ਹੈ ਹੀ ਨਹੀਂ ਯਾਰ। ਪੂਰਾ ਵਰਲਡ ਜਾਣਦਾ ਆ ਸਾਨੂੰ ਯਾਰ।
ਤੇਰੇ ਸਾਹਮਣੇ ਤੇਰੇ ਸਾਹਮਣੇ ਸਾਹਮਣੇ ਆਉਣ ਲੱਗੇ ਹੁਣ, ਉਹ ਤੇਰੇ ਸਾਹਮਣੇ ਹੀ
ਕਿਉਂਕਿ
ਹੈਲੋ ਸਾਨੂੰ ਕੁੜੀ ਹੈਗੀ ਤੇਰੀ?
ਆਉਣ ਲੱਗੇ ਆ, ਖੜਦਾ ਹਾਂ।
ਕੁੜੀ ਹੈਗੀ ਛੋਟੀ?
ਇਹ ਤੈਨੂੰ ਤੁਹਾਰੀ ਬੈਠ
ਜਦੋਂ ਆਏਗਾ ਨਾ, ਇੱਕ ਗੱਲ, ਜਦੋਂ ਆਏਗਾ ਦੱਸ ਕੇ ਆਈ, ਫਿਰ ਚੋਰੀ ਨਾ ਆਈ, ਖੋਤੀ ਵਾਲਾ ਕੰਮ ਨਾ ਕਰੀ।
ਟਾਈਮ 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 ਪਾ ਕੇ ਫੇਰ ਯਾਰ ਤੈਨੂੰ ਉਹ ਤੈਨੂੰ ਟਾਈਮ ਮੈਂ ਕਿਹਾ ਜਿੱਥੇ ਜਿੱਥੇ ਤੱਕ ਉੱਥੇ ਹੀ ਫੋਨ ਫਾਨ ਨਹੀਂ ਲਾਉਣਾ ਹੁਣ ਤਾਂ ਠਹਿਰ ਹੀ ਕੱਢਣੇ, ਹੁਣ ਦੇਖੀ ਜਾਏਗੀ ਜੋ ਹੁੰਦਾ ਫਿਰ।
ਉਹ ਟਾਈਮ ਕੀ, ਲੁਧਿਆਣੇ ਰਹਿਣਾ ਆ, ਲੁਧਿਆਣੇ ਘੁੰਮਦਾ ਆ, ਸਭ ਨੂੰ ਪਤਾ ਆ। ਮੇਰਾ ਨੰਬਰ ਵੀ ਤੇਰੇ ਕੋਲ ਆ ਕੇ ਫੋਨ ਲਾ ਲਈ, ਇੱਥੇ ਖੜਾ ਵਾ, ਮੈਂ ਪਹੁੰਚ ਜੂੰਗਾ। ਉਹ ਚੱਲ ਫੈਰ ਕੱਢਣੇ, ਉਹ ਜਾਣਦਾ ਤੇਰੀ ਮੈਂ ਔਕਾਤ ਫੈਰ ਵਾਲੇ ਦੀ, ਕੁੱਤੇ ਦੇ ਪੁੱਤ ਦੀ, ਚੋਰ ਚੱਕੇ ਡਰ ਇਕੱਠੇ ਕੀਤੇ।
ਫੋਨ ਨਹੀਂ ਲਾਉਣਾ। ਆਹ ਇੱਕ ਇੱਕ ਕੱਢਿਆ ਤੇ ਹੈਗਾ ਸੀ, ਇੱਕ ਕੱਢਿਆ ਇੱਕ ਕੱਢਿਆ ਤੇ ਹੈਗਾ ਜਿੱਥੇ ਬੈਠਾ ਉੱਥੇ ਪਹੁੰਚਾਤਾ।
ਕਿਹੜਾ ਤੇ ਪਿੱਠ ਦੀ ਕੱਢੇ ਹਿੱਕ 'ਚ ਕੱਢੋ ਨਾ, ਪਾ ਕੇ ਭੱਜਦੇ ਹੀ ਹੋ, ਪਿੱਠ ਤੋਂ ਬਗੈਰ ਦੱਸੇ ਠਾਠਾ ਕਰਦੇ ਹੋ ਆ ਕੇ, ਸਾਹਮਣੇ ਵੱਜੋ ਨਾ ਆ ਕੇ।
ਉਹ ਭੈਣ ਨੂੰ ਯਾਰ ਬੰਦਾ ਵਾ ਉਹ ਬੁੰਡ ਪਾਤੀ ਨਾ ਇੱਕ ਨੂੰ ਯਾਰ ਤੇ ਛਾਤੀ ਨੂੰ ਉਹ ਜਿੱਥੇ ਮਰਜ਼ੀ ਬੰਦਾ ਫੜਕਾ ਦੇਣਾ।
ਚੋਰਾਂ ਦਾ ਤਾਂ ਤੁਸੀਂ ਹਮਲਾ ਕਰਦੇ ਹੋ। ਤੁਹਾਡੇ ਨਾਲ ਤਾਂ ਤੁਹਾਡੇ ਨਾਲ ਤਾਂ ਅਫਗਾਨਿਸਤਾਨ ਦੇ ਮੁਗਲ ਚੰਗੇ ਸੀ, ਸਾਹਮਣੇ ਤਾਂ ਲੜਦੇ ਸੀ, ਤੂੰ ਤਾਂ ਉਹਨਾਂ ਨਾਲੋਂ ਭੈੜੇ ਗੁਜ਼ਰੇ ਹੋਗੇ।
ਤੁਹਾਡੀਆਂ ਜਨਾਨੀਆਂ ਲਾਈਨ ਤੇ ਤੁਹਾਡੀਆਂ ਪਿਓ ਤੇ
ਆਪਾਂ ਹੀ ਛਡਾਈਆਂ ਸੀ।
ਮਾਰੀ ਤੁਹਾਡੀ ਰੱਖਾ ਗੱਡ ਦੀ ਭੈਣ ਦਾ
ਸਾਰੇ ਲੜਾਈਆਂ
ਉਹ ਚੱਲ ਚੱਲ ਚੱਲ, ਤੇਰੇ ਵਰਗੇ ਛਲਾਰੂ ਛੱਤੀ ਘੁੰਮਦੇ ਸ਼ਹਿਰ 'ਚ ਗਾਂਡੂ।
ਲੋੜਿਆ।
ਟਕੇ ਟਕੇ ਦੇ
ਰਿਕਾਰਡ ਪਤਾ ਕਰ ਲਈ ਮੇਰਾ ਸ਼ਹਿਰ 'ਚ ਖੋਤੀਏ, ਰਿਕਾਰਡ ਪਤਾ ਕਰ ਲਈ।
ਟਕੇ ਟਕੇ ਦੇ ਵਿੱਚ
ਸੋਚ ਸਮਝ ਕੇ ਨਿਕਲੀ ਬਾਹਰ ਹੁਣ।
ਮੈਂ ਮੈਂ ਤਾਂ ਰੋਜ਼ ਹੀ ਘੁੰਮਦਾ ਆ, ਬਾਹਰ ਕੀ ਨਿਕਲ, ਰੋਜ਼ ਹੀ ਘੁੰਮਦਾ ਆ ਮੈਂ ਤਾਂ।
ਹੈਗਾ ਨਹੀਂ ਹੈਗਾ ਨਾ ਪਿਓ ਦਾ, ਸੋਚ ਸਮਝ ਕੇ ਨਿਕਲੀ ਬਾਹਰ। ਆ ਦੇਖੀ, ਮੈਂ ਕਿਹਾ ਰੋਜ਼ ਘੁੰਮਦਾ ਨਾ, ਹੁਣ ਦੱਸੀ, ਹੁਣ ਦੇਖਾਂਗੇ ਤੈਨੂੰ। ਚੱਲ ਚੱਲ ਵਾਹ।
ਹੁਣ ਤੇਰੀ ਬੂਟਾਂ ਦੀ ਦੁਕਾਨ ਤੇ ਅੱਗ ਲਾਵਾਂਗੇ ਤੇਰੀ।
ਜਦੋਂ ਮਰਜ਼ੀ ਆ ਜੀ ਯਾਰ, ਜਦੋਂ ਮਰਜ਼ੀ, ਮੋਸਟ welcome ਯਾਰ, ਜਦੋਂ ਮਰਜ਼ੀ ਖੁੱਲੇ ਹੱਥ ਮੇਰੇ ਆ, ਜਦੋਂ ਮਰਜ਼ੀ।
ਉਹ ਚੱਲ ਭਾਨੂੰ ਤੇਰੇ ਵਰਗੇ ਚਵਲ ਨੂੰ ਕੀ ਮਾਰਨਾ ਚਪੇੜਾ ਨਾਲ ਤੈਨੂੰ
ਉਹ ਚੱਲ ਜਾ ਝੂਠੇ, ਉਹ ਤੇਰੇ ਵਰਗੇ ਤੇਰੇ ਵਰਗੇ ਨਾ ਮੁੜ ਕੇ ਐਂ ਕਰਦੇ ਹੁੰਦੇ ਆ, ਸਮਝੇ ਨਾ ਖੋਤੀਓ। ਤੁਸੀਂ ਪੈਰਾਂ 'ਚ ਪੈਣ ਨੂੰ ਮਿੰਟ ਲਾਉਂਦੇ ਹੋ, ਮੈਂ ਮੁੜ ਕੇ ਪੈਰਾਂ 'ਚ ਪੈਣ ਨੂੰ ਮਿੰਟ ਲਾਉਂਦੇ, ਤੁਸੀਂ ਪੈਰਾਂ 'ਚ ਪੈਣ ਨੂੰ ਮਿੰਟ ਬਹਿ ਗਏ ਨਾ ਪੈਰਾਂ 'ਚ ਨਾਲ ਹੀ
ਤੋੜੇ ਦੇ ਮੂੰਹ। ਸਾਨੂੰ ਗੱਲ ਸੁਣ, ਸਾਨੂੰ ਜਦੋਂ ਸਾਨੂੰ ਸਾਨੂੰ ਜਦੋਂ ਅੰਮ੍ਰਿਤਪਾਲ ਭਾਈ ਆਇਆ ਸੀ, ਉਦੋਂ ਕਿਉਂ ਖੁੱਡਾਂ 'ਚ ਵੜ ਗਏ ਸੀ?
ਬਹਿ ਗਏ ਨਾ ਪੈਰਾਂ 'ਚ, ਬਹਿ ਗਏ ਨਾ ਪੈਰਾਂ 'ਚ ਨਾਲ ਹੀ।
ਸਹੀ ਗੱਲ। ਆ ਸਿਮਰਜੀਤ ਸਿੰਘ ਮਾਨ ਤੁਹਾਡੀ ਕੇ ਗਿਆ।
ਅੱਛਾ, ਸ਼ਰੇਆਮ ਘੁੰਮਦੇ ਸੀ। ਉਹ ਯਾਰ ਪੂਰੇ ਸ਼ਹਿਰ ਨੂੰ ਪਤਾ ਮੈਂ ਘੁੰਮਦਾ ਸੀਗਾ। ਉਹ ਫਿਰ ਤੁਸੀਂ ਭਾਨੂੰ ਪ੍ਰਤਾਪ ਨੂੰ ਜਾਣਿਆ ਨਹੀਂ ਹਜੇ, ਭਾਨੂੰ ਪ੍ਰਤਾਪ ਨੂੰ ਜਾਣਿਆ ਨਹੀਂ ਤੁਸੀਂ ਹਜੇ। ਨਾਲ ਮੇਰੇ ਕੋਲ ਹੀ ਹੁੰਦਾ ਟਾਈਮ, ਮੇਰੇ ਕੋਲ ਹੀ ਹੁੰਦਾ ਨੇ ਟਾਈਮ, ਜਦੋਂ ਮਰਜ਼ੀ ਆ ਜੀ।
ਮਾਰ ਕੇ ਗਿਆ।
ਤੇਰੇ ਕੱਢਣ ਦਾ ਮੌਕਾ ਵੀ ਨਹੀਂ ਦਊਂਗਾ।
ਅਸੀਂ ਤੇ ਲੈ ਕੇ ਆਵਾਂਗੇ।
ਪੱਤਾ ਪੱਤੀ ਬੋਰ ਨਾਲ
ਇਹ ਬੰਦ ਤੇਰੀ ਇੱਥੇ ਰਹਿਣਾ, ਇਹ ਡੱਬ ਦੀ ਰਹਿਣ ਦੇ ਹੁੰਦੇ।
ਚਲ ਬੱਤੀ ਬੋਰ ਹੀ ਸਹੀ, ਕੋਈ ਨਹੀਂ, ਮੇਰੇ ਕੋਲ ਬੱਤੀ ਬੋਰ ਹੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕੱਢਣ ਨੂੰ ਟਾਈਮ ਨਹੀਂ ਲਾਊਂਗਾ ਮੈਂ।
ਕੱਟਾ ਜਾਂ ਬੱਤੀ ਬੋਰ ਦਾ ਪਿਸਤੌਲ ਲੈ ਕੇ ਕਾਨਪੁਰੀਆ ਸੱਤਰ ਹਜ਼ਾਰ ਦਾ ਸਾਡੇ ਕਰੇਗਾ ਤੇਰੇ ਮਾਰ ਕੇ ਨਾ ਫਲਾਸ਼।
ਕੋਈ ਨਹੀਂ, ਉਹ ਵੀ ਕੱਢਣ ਨੂੰ ਟਾਈਮ ਨਹੀਂ ਲਾਊਂਗਾ ਉਸਤਾਦ, ਉਹ ਵੀ ਕੱਢਣ ਨੂੰ ਟਾਈਮ ਨਹੀਂ ਲਾਊਂਗਾ, ਜਦੋਂ ਮਰਜ਼ੀ ਆ ਜੀ।
ਸਿਮਰਜੀਤ ਸਿੰਘ ਮਾਨ ਤੁਹਾਡੀ ਪਾੜ ਗਿਆ ਛੇ ਨਾਲ ਹੀ ਚੌਦਾਂ ਅਗਸਤ ਨੂੰ ਤੁਹਾਡੇ ਤੋਂ ਲੰਨ ਨਹੀਂ ਫੜਿਆ ਗਿਆ। ਤੁਹਾਡੀ ਚੋਲਾ ਤੁਹਾਡੀ ਬਾਪਣਾ ਦੀ ਦਾ ਭੈਣ ਦਾ ਲੌੜਿਆ ਕੱਚੇ ਅੰਦਰ ਉਹਦੇ ਨੂੰ ਮਗਰ ਬੁਲਟ ਤੇ ਬਿਠਾ ਕੇ ਤੇਰੇ ਬਣਾਏ ਲੱਖ ਵਰਗਾ
ਉਹ ਝੂਠ ਜਮਾਨੇ ਦੀ, ਸਾਡੇ ਤਿਰੰਗੇ ਥੱਲੇ ਕਸਮਾਂ ਖਾ ਗਿਆ, ਸਾਡੇ ਤਿਰੰਗੇ ਥੱਲੇ ਕਸਮਾਂ ਖਾ ਗਿਆ, ਸਾਡੇ ਦੇਸ਼ ਦੇ ਥੱਲੇ ਕਸਮਾਂ ਖਾ ਗਿਆ, ਸੰਵਿਧਾਨ ਦੇ ਥੱਲੇ ਉਹਦੀ ਔਕਾਤ ਹੀ ਹੈ। ਸਾਲੇ ਤੁਸੀਂ ਲੋਕਾਂ ਨੂੰ ਬਣਾਉਂਦੇ ਹੋ, ਸਿੱਖਾਂ ਦੇ ਮੁੰਡੇ ਮਰਾਉਣੇ ਸਿੱਖੇ ਤੁਸੀਂ ਇੱਥੇ ਲੋਕਾਂ ਨੇ।
ਫੁੱਦੀ ਆ ਆ ਆ ਆ ਆ ਸਾਨੂੰ ਆ ਸਾਨੂੰ ਆ।
ਇੱਕ ਮਿੰਟ ਸੁਣ ਲੈਂਦੇ, ਸੁਣ ਲੈਂਦੇ। ਹਰਮਨ ਇੱਕ ਮਿੰਟ, ਹਰਮਨ ਇੱਕ ਮਿੰਟ ਰੁਕ ਜਾ। ਹਾਂ ਦੱਸ ਕੀ ਕਿੰਨਾ ਦੱਸ।
ਓਏ ਜਦੋਂ ਆਉਣਾ ਦੱਸ ਕੇ ਆ ਜੀ, ਉਹਨਾਂ ਵਿਹਲਾ ਟਾਈਮ ਹੈ ਨਹੀਂ, ਤੁਹਾਨੂੰ ਝੱਲ ਮਾਰਾਂ ਮੈਂ, ਠੀਕ ਹੈ, ਜਦੋਂ ਮਰਜ਼ੀ ਆ ਜੀ, Welcome most.
ਹਾਂ ਇੰਨਾ।
ਦੱਸ ਦਈਏ ਕਿ ਲੁਧਿਆਣਾ ਤੋਂ ਸ਼ਿਵ ਸੈਨਾ ਦੇ ਆਗੂ ਭਾਨੂੰ ਪ੍ਰਤਾਪ ਅਕਸਰ ਹਿੰਦੂ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ, ਜਿਸ ਕਾਰਨ ਕਈ ਲੋਕ ਉਹਨਾਂ ਦਾ ਵਿਰੋਧ ਵੀ ਕਰਦੇ ਨੇ ਅਤੇ ਹੁਣ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। Bureau report, Central Punjab T V.